ਬੜਾ ਉੱਥੇ ਮੇਲਾ ਵਾ 28-29 ਦਾ। ਬੜਾ ਉੱਥੇ ਮੇਲਾ ਵਾ 28-29 ਦਾ। ਉਹਦੇ ਛੋਟੇ ਜਿਹੇ ਲੱਗੇ ਆ, ਅਜੇ ਵੱਡੇ ਨਹੀਂ ਲੱਗੇ, ਛੋਟੇ ਆ। ਵੱਡਿਆਂ ਤੇ।
ਮੇਲਾ ਹੈ ਕਦੋਂ ਆ ਤੁਹਾਡੇ ਪਿੰਡ?
ਮੰਮੀ ਸੰਨ ਨਹੀਂ ਦਿੰਦੀ, ਉਹਨੇ ਦੇ ਦੇ, ਮੈਂ ਧੱਕੇ ਨਾਲ ਸੰਨ੍ਹਦੀ ਆ।
ਤੁਹਾਡੇ ਪਿੰਡ ਮੇਲਾ ਹੈ ਕਦੋਂ ਨੂੰ ਆ?
29, 28 ਦਾ।
28-29 ਦਾ ਮਾਰਚ ਦਾ?
ਹਾਂ।
ਅੱਛਾ, ਬਾਬਾ ਝੰਡਾ ਗੁਰਦੁਆਰਾ ਨਾ ਪਿੰਡ ਨਾਹਲਾਂ ਤੁਹਾਡੇ?
ਬਾਬਾ ਝੰਡਾ ਸਾਹਿਬ ਜੀ। ਹੁਣ ਅੱਜ ਚੱਲੇ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਮੇਲਾ ਜੀ 28-29 ਮਾਰਚ। ਆਹ ਪਿੰਡ ਦਾ ਗੁਰਦੁਆਰਾ। ਸੁਖਰੀਤ ਆ, ਸੁਖਰੀਤ ਆ ਜਾ, ਰੁਮਾਲ ਬੰਨ੍ਹਣਾ। ਵਾਹਿਗੁਰੂ ਜੀ, ਇੱਥੇ ਲੱਗੂ ਦੁਕਾਨਾਂ, ਬਾਜ਼ਾਰ ਸਜੂਗਾ ਮੇਲੇ ਵਾਲੇ ਦਿਨ 28-29 ਮਾਰਚ ਨੂੰ। ਤੇ ਆਹ ਗੁਰਦੁਆਰਾ ਸਾਡੇ ਪਿੰਡ ਦਾ ਜੀ। ਆਹ ਸੁਖਰੀਤ ਆਈ ਆ। ਸੁਖਰੀਤ, ਮੇਲਾ 28-29 ਦਾ? ਇੱਥੇ ਮੇਲਾ ਬਹੁਤ ਭਰਨਾ 28-29 ਮਾਰਚ ਨੂੰ ਜੀ। ਚੇਤ ਦੀ ਮੱਸਿਆ ਤੇ ਮੇਲਾ ਹੁੰਦਾ ਜੀ ਇੱਥੇ। ਆਹ ਦੇਖੋ ਜੀ, ਕਿੰਨਾ ਸੋਹਣਾ ਮੇਲੇ ਦੀ ਤਿਆਰੀ ਹੋ ਰਹੀ ਹੈ। ਰੰਗ ਰੰਗ ਸਫਾਈਆਂ ਬਹੁਤ ਸੋਹਣੀਆਂ ਹੋ ਰਹੀਆਂ ਇੱਥੇ ਜੀ। ਉਹ ਲੰਗਰ ਹਾਲ ਆ ਸਾਡਾ, ਇੱਥੇ ਬਾਜ਼ਾਰ ਸਜੂ, ਉਹ ਤੋਂ ਪਰੇ ਉਹ ਝੂਲੇ ਲੱਗਣੇ ਵੱਡੇ ਜੀ। ਤੇ ਆਹ ਮੇਲਾ ਦੇਖੋ ਜੀ, ਇੱਥੇ 28-29 ਮਾਰਚ ਨੂੰ ਜ਼ਰੂਰ ਪਹੁੰਚੋ ਜੀ। ਆਹ ਸਾਡੇ ਨਿਆਣੇ, ਆਹ ਪਾਰਕਿੰਗ ਆ ਇੱਥੇ ਗੱਡੀਆਂ ਦੀ, ਇੱਥੇ ਜੋੜਾ ਘਰ ਬਣੂਗਾ ਮੇਲੇ ਤੇ, ਇੱਥੇ ਨਿਸ਼ਾਨ ਸਾਹਿਬ 29 ਨੂੰ ਚੜ੍ਹੂਗਾ। ਆਹ ਗੁਰਦੁਆਰਾ ਸਾਡੇ ਪਿੰਡ ਦਾ ਜੀ, 28-29 ਮਾਰਚ ਨੂੰ ਮੇਲਾ, ਇੱਥੇ ਜ਼ਰੂਰ ਆਓ ਜੀ। ਜੋੜਾ ਘਰ ਬਣਿਆ, ਸੰਗਰਾਂਦ ਤੇ ਐਤਵਾਰ ਨੂੰ ਇੱਥੇ ਦੀਵਾਨ ਸਜਦੇ ਆ ਜੀ। ਤੇ ਆਹ ਦੇਖੋ ਜੀ, ਗੁਰਦੁਆਰਾ ਬਹੁਤ ਵਧੀਆ ਬਣਿਆ ਅੰਦਰੋਂ। 28-29 ਮਾਰਚ ਨੂੰ ਮੇਲਾ ਆ। ਸੁਖਰੀਤ ਆ ਗਈ ਆ ਅੱਜ ਸੇਵਾ ਤੇ। ਦੇਖੋ ਜੀ ਗੁਰਦੁਆਰਾ ਬਾਬਾ ਝੰਡਾ ਸਾਹਿਬ ਜੀ। ਇੱਥੇ ਪਾਰਕਾਂ ਬਹੁਤ ਵਧੀਆ ਬਣਾਈਆਂ, ਹਰਿਆਲੀ ਬਹੁਤ ਆ ਗੁਰਦੁਆਰੇ ਜੀ। ਇੱਥੇ ਮੇਲਾ 28-29 ਤਰੀਕ ਮਾਰਚ ਨੂੰ। ਆਹ ਨਿਸ਼ਾਨ ਸਾਹਿਬ ਚੜ੍ਹਨਾ 29 ਮਾਰਚ ਨੂੰ ਜੀ। ਦੇਖੋ ਗੁਰਦੁਆਰਾ ਜੀ, ਬਾਬਾ ਝੰਡਾ ਸਾਹਿਬ ਆ ਜੀ। ਮੱਥਾ ਟੇਕਣ ਆਏ। ਅੱਜ 17 ਮਾਰਚ ਆ, ਹਜੇ ਹਫ਼ਤਾ ਕੁ, 10 ਦਿਨ ਪਏ ਆ ਜੀ ਮੇਲੇ ਨੂੰ। 27 ਨੂੰ, 26 ਨੂੰ ਅਖੰਡ ਪਾਠ ਰੱਖੇ ਜਾਣਗੇ ਜੀ। ਨਿਸ਼ਾਨ ਸਾਹਿਬ ਜੀ ਇਹ। ਆਹ ਗੁਰਦੁਆਰਾ ਚੈੱਕ ਕਰੋ ਜੀ, ਬਹੁਤ ਵਧੀਆ ਗੁਰਦੁਆਰਾ ਬਣਿਆ ਜੀ। ਆਹ ਜੀ ਗੁਰਦੁਆਰੇ ਅੰਦਰੋਂ ਬਾਬਾ ਝੰਡਾ ਸਾਹਿਬ ਜੀ। ਦੇਖੋ ਜੀ।
ਸੁਖਰੀਤ ਜਾ ਰਹੀ ਆ ਜੀ, ਪਰਕਰਮਾ ਕਰ ਰਹੀ ਆ ਜੀ। ਇੱਧਰ ਆਲੇ ਦੁਆਲੇ ਦਰਖਤ ਬਹੁਤ ਸੋਹਣੇ ਲਾਏ ਆ ਜੀ। ਸਰੋਵਰ ਦੀ ਸੇਵਾ ਚੱਲ ਰਹੀ ਹੈ ਜੀ, ਸਫਾਈਆਂ ਹੋ ਰਹੀਆਂ ਗੁਰਦੁਆਰੇ ਜੀ। ਇੱਕ ਆਹ ਜਗ੍ਹਾ ਜੀ। ਰੇਸ਼ਮ ਵੀ ਚੱਲਾ ਮੱਥਾ ਟੇਕਣ, ਬੱਬੂ ਆ ਗਈ ਆ ਸਾਡੀ। ਗੁਰਦੁਆਰਾ ਬਹੁਤ ਵਧੀਆ ਜੀ, ਜਲੰਧਰ ਦੇ ਲਾਗੇ ਹੀ ਆ ਜੀ। ਸਰੋਵਰ ਦੀ ਸੇਵਾ ਰਗੜ ਹੋ ਰਹੀ ਆ। ਨਿਆਣੇ ਸੇਵਾ ਕਰਨ ਲੱਗੇ ਆ ਸਰੋਵਰ ਦੀ। ਆਹ ਦੇਖੋ ਜੀ, ਇਹ ਹੁਣ ਸਫਾਈ ਹੋ ਰਹੀ ਆ ਸਰੋਵਰ ਦੀ। 28-29 ਮਾਰਚ ਦਾ ਮੇਲਾ ਜੀ, ਬਹੁਤ ਵਧੀਆ। ਦੇਖੋ ਜੀ, ਮੁੰਡੇ ਸਾਡੇ ਸੇਵਾ ਤੇ ਲੱਗੇ ਆ। ਗੁਰਦੁਆਰਾ ਚੈੱਕ ਕਰੋ ਜੀ। ਦੇਖੋ ਜੀ, ਪਾਰਕ ਵੀ ਬਣੀ ਆ। ਦੇਖੋ ਜੀ, ਪਾਰਕ ਬਹੁਤ ਵਧੀਆ ਬਣੀ ਆ ਗੁਰਦੁਆਰੇ। ਆ ਸਾਰਾ ਉਦਣ ਮੇਲੇ ਵਾਲੇ ਦਿਨ ਇੱਥੇ ਜਗ੍ਹਾ ਨਹੀਂ ਮਿਲਦੀ ਜੀ, ਬਹੁਤ ਸੰਗਤ ਆਈ ਹੁੰਦੀ ਹੈ ਜੀ। ਨਿਸ਼ਾਨ ਸਾਹਿਬ ਇੱਥੇ ਚੜ੍ਹਦਾ 29 ਮਾਰਚ ਨੂੰ ਚੇਤ ਦੀ ਮੱਸਿਆ ਤੇ। ਚੈੱਕ ਕਰੋ ਜੀ, ਮੇਲੇ ਦੀ ਤਿਆਰੀ ਪੂਰੀ ਹੋ ਰਹੀ ਹੈ ਜੀ। ਅਖੰਡ ਪਾਠ ਰੱਖੇ ਆ, ਲੜੀ ਚੱਲ ਰਹੀ ਅਖੰਡ ਪਾਠਾਂ ਦੀ, ਉੱਪਰੋਂ ਵੀ ਬਹੁਤ ਵਧੀਆ ਬਣਿਆ।
ਜੇ ਮਰਨੈ ਸਭ ਜਗਤ ਤਰਸਿਆ, ਸੋ ਮਰਨਾ ਗੁਰ ਸ਼ਬਦ ਪ੍ਰਗਸਿਆ।
ਦੇਖੋ, ਮੇਲੇ ਦੀ ਤਿਆਰੀ ਹੋ ਰਹੀ ਹੈ।
ਮਨ ਭਇਆ ਆਨੰਦਾ, ਗਿਆ ਪਰਮ ਰਹਿਆ ਪਰਮਾਨੰਦਾ। ਗਉੜੀ ਕਬੀਰ ਜੀ। ਕਤ ਨਹੀਂ ਠੌਰ ਮੂਲ ਕਤ ਲਾਵੋ।
ਲੱਗੇ ਇੱਥੇ ਤੇ 28-29 ਨੂੰ ਤਾਂ ਫੇਰ ਵੱਡੇ ਝੂਲੇ ਲੱਗੂ, ਹਨਾ ਸੁਖਰੀਤ? ਹੁਣ ਛੋਟੇ ਛੋਟੇ ਲੱਗੇ। ਅੱਜ 17 ਮਾਰਚ ਆ ਜੀ, 10 ਦਿਨ ਪਏ ਆ। ਝੂਲੇ ਚੈੱਕ ਕਰੋ। 17 ਹੋਈ ਅੱਜ, ਕੱਲ੍ਹ 16 ਸੀਗੀ। ਝੂਲੇ ਲੱਗੇ ਆ। ਜੰਪਿੰਗ।
ਮੈਂ ਤਾਂ ਹੈ ਨਹੀਂ ਅੱਜ। ਕਿੱਥੇ ਲੈਣੇ? ਹੈਂ? ਨਹੀਂ ਲੈਣੇ? ਕਿੰਨੇ ਆ?
ਕਹਿੰਦੀ ਪੈਸੇ ਨਹੀਂ ਆ।
ਕਿੰਨੇ ਆ ਪੈਸੇ? ਝੂਟੇ, ਨਿਆਣਿਆਂ ਨੂੰ ਮੌਜਾਂ ਲੱਗੀਆਂ ਮੇਲੇ, 10 ਦਿਨ ਰੋਜ਼ ਹੀ ਝੂਟੇ ਲੈਂਦੇ ਆ ਕੇ। ਲਓ, ਇਹ ਤਾਂ 10 ਦਿਨ ਸਾਨੂੰ ਤੰਗ ਕਰਨਗੇ ਝੂਟਿਆਂ ਕਰਕੇ।